Hoshiarpur ਫਗਵਾੜਾ ਰੋਡ ਤੇ ਬਗੈਰ ਨੰਬਰ ਪਲੇਟਾਂ ਤੋਂ ਘੁੰਮ ਰਹੇ ਨੇ ਮੋਟਰਸਾਈਕਲ, ਸ਼ਹਿਰ ਪੁਲਿਸ ਬੇਖਬਰ। ਤੇਜ਼ ਰਫ਼ਤਾਰ ਮੋਟਰਸਾਈਕਲ ਕਈ ਘਟਨਾਵਾਂ ਨੂੰ ਦੇ ਰਹੇ ਨੇ ਅੰਜਾਮ। ਇਸ ਖਬਰ ਦੀ ਪੂਰੀ ਜਾਣਕਾਰੀ ਲਈ ਸਾਡੇ ਨਾਲ hoshiyarpur ਤੋਂ ਸਾਡੇ ਪੱਤਰਕਾਰ ਇੰਦਰਜੀਤ ਹੀਰਾ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਤੇ ਇੰਦਰਜੀਤ ਹੀਰਾ ਜੀ, ਇਹ ਜੋ ਬਿਨਾਂ ਨੰਬਰ ਮੋਟਰਸਾਈਕਲ ਤੇ ਘੁੰਮ ਰਹੇ ਨੇ, ਕੀ ਪੁਲਿਸ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ?
ਜੀ।
ਘਟਨਾ ਨੂੰ ਅੰਜਾਮ ਦੇ ਰਹੇ ਆ, ਪਰ ਜ਼ਿਆਦਾਤਰ ਜਿਹੜੇ ਮੋਟਰਸਾਈਕਲ, ਪੁਲਿਸ ਬੇਸ਼ੱਕ ਇਹਨਾਂ ਮੋਟਰਸਾਈਕਲ ਵਾਲਿਆਂ ਤੇ ਉਹਨਾਂ ਨੇ ਸ਼ਿਕੰਜਾ ਕੱਸਿਆ ਆ ਪਰ ਅਜੇ ਵੀ ਇਹ ਜਿਹੜੇ ਮੋਟਰਸਾਈਕਲ ਆ, ਇਹ ਸ਼ਰੇਆਮ ਨੌਜਵਾਨ ਘੁੰਮ, ਨਾ ਤਾਂ ਇਹਨਾਂ ਕੋਲ ਲਾਇਸੈਂਸ ਹੁੰਦਾ ਆ
ਜੀ। ਜੀ।
ਔਰ ਪੁਲਿਸ, hoshiyarpur ਦੀ ਪੁਲਿਸ ਇਹ ਮੋਟਰਸਾਈਕਲਾਂ ਨੂੰ ਬੌਂਡ ਵੀ ਬਹੁਤ ਕਰਦੀ ਆ ਪਰ ਚੇਤਾਵਨੀ ਦੇਣ ਦੇ ਬਾਵਜੂਦ ਵੀ ਨੇ ਮੋਟਰਸਾਈਕਲ ਸ਼ਰੇਆਮ ਘੁੰਮ ਰਹੇ ਹਨ।
ਜੀ। ਜੀ।
ਤੇ ਲੋਕਾਂ ਦਾ ਬਸ ਇਹੀ ਕਹਿਣਾ ਆ ਕਿ ਜਦੋਂ ਵੀ ਕੋਈ ਵਾਰਦਾਤ ਨੂੰ ਇਹ ਅੰਜਾਮ ਦਿੰਦੇ ਆ ਨਾ, ਤਾਂ ਇਹਨਾਂ ਦੇ ਮੋਟਰਸਾਈਕਲਾਂ ਦੇ ਪਿੱਛੇ ਨੰਬਰ ਪਲੇਟ ਨਹੀਂ ਹੁੰਦੀ।
ਜੀ ਜੀ।
ਤੇ ਫੁੱਲ ਸਪੀਡ ਨਾਲ, 100 ਤੋਂ ਜ਼ਿਆਦਾ ਦੀ ਸਪੀਡ ਨਾਲ ਇਹ ਲੰਘ ਜਾਂਦੇ ਆ, ਕਦੀ ਚੇਨੀਆਂ ਖੋਹਦੇ ਆ।
ਹੂੰ।
ਜਿਨ੍ਹਾਂ ਨਾਲ ਇਹ ਮਤਲਬ ਵਾਰਦਾਤਾਂ ਹੁੰਦੀਆਂ, ਇਹਨਾਂ ਨੂੰ ਧੱਕਾ ਮਾਰ ਕੇ ਚਲੇ ਜਾਂਦੇ ਆ।
ਜੀ ਜੀ।
ਲੱਗ ਗਈ ਆ।